Khalsa Aid ਵੱਲੋਂ ਮੁੜ ਵਸੇਵਾ ਪ੍ਰੋਜੈਕਟ ਤਹਿਤ ਬਿਆਸ ਦਰਿਆ ਦੇ ਟੁੱਟੇ ਬੰਨ੍ਹ ਨੂੰ ਮੁੜ ਤੋਂ ਬਣਾਉਣ ਅਤੇ ਹੋਰ ਮਜ਼ਬੂਤੀ ਦੇਣ ਲਈ ਸੁਲਤਾਨਪੁਰ ਲੋਧੀ ਦੇ 16 ਟਾਪੂਨੁਮਾ ਪਿੰਡਾਂ ਨੂੰ ਦੇਣ ਦਾ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਗਿਆ, ਜਿਸ ਤਹਿਤ ਪਿੰਡ ਸਾਂਗਰਾ ਨੇੜੇ ਕਿਸਾਨਾਂ ਵੱਲੋਂ ਬਣਾਏ ਗਏ ਆਰਜੀ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਸੇਵਾ ਕਾਰਜ ਦੀ ਆਰੰਭਤਾ ਅਰਦਾਸ ਉਪਰੰਤ ਕੀਤੀ ਗਈ। ਦੱਸ ਦਈਏ ਕਿ 15 ਕਿਲੋਮੀਟਰ ਦੇ ਕਰੀਬ ਇਹ ਆਰਜੀ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਪਿਛਲੇ ਸਾਲ ਬੰਨ੍ਹ ਟੁੱਟ ਜਾਣ ਕਾਰਨ ਹੜ੍ਹਾਂ ਨੇ ਵੱਡੀ ਮਾਰ ਹੈ ਜਿਹੜੀ ਮਾਰ ਦਿੱਤੀ ਸੀ ਅਤੇ ਕਿਸਾਨਾਂ ਦੀ ਮਦਦ ਲਈ ਹੁਣ Khalsa Aid ਸਾਹਮਣੇ ਆਇਆ ਹੈ।
ਜਿਵੇਂ ਪਿਛਲੇ ਸਾਲ 'ਚ ਵੀ ਇੱਥੇ ਹੜ੍ਹ ਆਏ ਤੇ ਇਹ ਜਿਹੜਾ ਬੰਨ੍ਹ ਜਿੱਥੇ ਆਪਾਂ ਖੜ੍ਹੇ ਹਾਂ ਬਾਊਪੁਰ ਪਿੰਡ ਦੇ ਵਿੱਚ, ਇੱਥੇ ਕਰੀਬ 14 ਕਿਲੋਮੀਟਰ ਦੀ ਇਹਦੀ ਲੰਬਾਈ ਹੈ ਹਰੀਕੇ ਪੱਤਣਾ ਵੱਲ। ਇੱਥੇ 2018 ਤੋਂ ਪਹਿਲਾਂ ਜਿਵੇਂ ਕੋਈ ਬੰਨ੍ਹ ਨਹੀਂ ਸੀ, 18 'ਚ ਹੀ ਬੰਨ੍ਹਿਆ ਗਿਆ ਇੱਕ ਬੰਨ੍ਹ, ਤੇ 2019 ਦੇ ਹੜ੍ਹਾਂ ਵੇਲੇ ਵੀ ਇੱਥੇ ਨੁਕਸਾਨ ਹੋਇਆ ਤੇ ਪਿਛਲੇ ਸਾਲ ਜਿਹੜੇ 2023 ਦੇ ਵਿੱਚ ਹੜ੍ਹ ਆਏ ਉਦੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ। ਹਾਲੇ ਵੀ ਪਾੜ ਜਿਹੜੇ ਦੋ ਥਾਵਾਂ ਤੇ ਪਏ ਹੋਏ ਨੇ ਤੇ ਬੰਨ੍ਹ ਦੀ ਹਾਲਤ ਜਿਹੜੀ ਕਾਫੀ ਖਸਤਾ ਹੋ ਚੁੱਕੀ ਹੈ। ਹੁਣ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਦੁਬਾਰਾ ਪਾਣੀ ਆਉਣ ਦਾ ਖਦਸ਼ਾ ਹੈ, ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਬਾਰਿਸ਼ਾਂ ਭਾਰੀ ਹੋਣ ਤੇ ਦਰਿਆ ਦੇ ਵਿੱਚ ਪਾਣੀ ਆ ਜਾਵੇ। ਜਿਵੇਂ ਪਹਿਲਾਂ ਵੀ ਫਸਲਾਂ ਮਰਦੀਆਂ ਆਈਆਂ ਨੇ ਤੇ ਉਮੀਦ ਹੈ ਵੀ ਜਿਹੜਾ ਬੰਨ੍ਹ ਆਪਾਂ ਬੰਨ੍ਹਣਾ ਇੱਥੇ ਜਿਹੜਾ ਪਾੜ ਪੂਰਿਆ ਜਾਣਾ ਤੇ ਬੰਨ੍ਹ ਬੰਨ੍ਹਿਆ ਜਾਣਾ, ਵੀ ਇਹਦੇ ਨਾਲ ਉਹ ਬਚਾਅ ਕੁਛ ਨਾ ਕੁਛ ਫਸਲਾਂ ਦਾ ਹੋਊਗਾ। ਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਜਿਹੜਾ ਸੇਵਾ ਕਾਰਜ ਇੱਧਰ ਆਰੰਭ ਕੀਤਾ। ਪਹਿਲਾਂ ਇਹ ਤੋਂ ਪੱਛਮ ਵਾਲੇ ਪਾਸੇ ਜਿੱਧਰ ਮੁੰਡਾ ਪਿੰਡ ਪੈਂਦਾ, ਉੱਧਰ ਜਿਹੜੀ 16 ਕਿਲੋਮੀਟਰ ਦੀ ਲੰਬਾਈ ਬੰਨ੍ਹ ਦੀ ਮਜ਼ਬੂਤੀ ਦਾ ਕਾਰਜ ਜਿਹੜਾ ਉਹ ਸੰਪੂਰਨ ਹੋਇਆ ਤੇ ਹੁਣ ਇੱਧਰਲੇ ਪਾਸੇ ਜਿਹੜਾ ਸੇਵਾ ਕਾਰਜ ਸ਼ੁਰੂ ਹੋਇਆ।
2023 ਦੇ ਵਿੱਚ ਜਿਹੜੇ ਹੜ੍ਹ ਆਏ ਆ, ਉਹਨਾਂ ਨੇ ਸਾਡੇ ਇਲਾਕੇ ਦੇ ਵਿੱਚ ਭਾਰੀ ਤਬਾਹੀ ਮਚਾਈ। ਜਿੱਥੇ ਬੰਨ੍ਹ ਟੁੱਟਿਆ, ਬੰਨ੍ਹ ਦੇ ਵਿੱਚ ਤੋੜ ਪਏ, ਉੱਥੇ ਮਤਲਬ ਸੈਂਕੜਿਆਂ ਦੇ ਹਿਸਾਬ ਦੇ ਨਾਲ ਜ਼ਮੀਨਾਂ ਬਰਬਾਦ ਹੋਈਆਂ, ਜਿਨ੍ਹਾਂ ਦੇ ਵਿੱਚ ਟੋਏ ਵੀ ਪੈ ਗਏ ਜਿਹੜੀਆਂ ਕਦੇ ਵੀ ਨਾ ਬਣ ਸਕਦੀਆਂ ਨੇ, ਔਰ ਕਈਆਂ ਦੇ ਵਿੱਚ ਰੇਤ ਪੈ ਗਈ ਜਿਹੜੀ ਅਜੇ ਤੱਕ ਚੁੱਕੀ ਨਹੀਂ ਗਈ। ਤੇ ਹੁਣ ਅਸੀਂ ਜਿਹੜੀ ਆਉਣ ਵਾਲੀ ਫਸਲ ਆ, ਉਹ ਸਾਡਾ ਮਨ ਨਹੀਂ ਸੀ ਕਰਦਾ ਕਿ ਫਸਲ ਅਸੀਂ ਕਿਵੇਂ ਬੀਜੀਏ, ਕਿਉਂਕਿ ਪਾਣੀ ਬਰਸਾਤਾਂ ਦੇ ਦਿਨ ਫੇਰ ਆ ਗਿਆ, ਹੜ੍ਹ ਇੱਥੇ ਫੇਰ ਆਉਣਗੇ, ਫਸਲ ਸਾਡੀ ਫੇਰ ਮਰੀ ਜਾਊਗੀ। ਪਰ ਅਸੀਂ ਬਹੁਤ ਵਾਰ ਮਤਲਬ Khalsa Aid ਦੇ ਨਾਲ ਸੰਪਰਕ ਕੀਤਾ, ਬੇਨਤੀਆਂ ਕੀਤੀਆਂ ਤੇ Khalsa Aid ਦੇ ਪ੍ਰੋਜੈਕਟ ਜ਼ਿਆਦਾ ਚੱਲਣ ਕਰਕੇ ਥੋੜ੍ਹਾ ਜਿਹਾ ਕੰਮ ਡਿਲੇ ਹੋ ਗਿਆ। ਪਰ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਤੁਹਾਡੇ ਏਰੀਏ ਦੇ ਵਿੱਚ ਆ ਕੇ ਸੇਵਾ ਕਰਾਂਗੇ, ਪਰ ਤੁਹਾਡਾ ਨਾਲ ਸਹਿਯੋਗ ਹੋਣਾ ਚਾਹੀਦਾ। ਤੇ ਅਸੀਂ ਇਸ ਇਲਾਕੇ ਭਰ ਦੇ ਵਿੱਚੋਂ ਇਹ ਵਿਸ਼ਵਾਸ ਇਹਨਾਂ ਨੂੰ ਦਿਵਾਇਆ ਕਿ ਅਸੀਂ ਜਿੰਨਾ ਸਾਡੇ ਤੋਂ ਹੋਇਆ ਸਹਿਯੋਗ ਕਰਾਂਗੇ ਤੇ ਬਾਕੀ ਤੁਸੀਂ ਸਾਡੀ ਮਦਦ ਕਰੋ ਤੇ ਇਹ ਜਿਹੜੇ ਬੰਨ੍ਹ ਦੇ ਤੋੜ ਬੱਝ ਜਾਣ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੜ੍ਹ ਆ ਉਹਦੀ ਮਾਰ ਤੋਂ ਅਸੀਂ ਬਚ ਜਾਈਏ ਤੇ ਸਾਡੇ ਲੋਕਾਂ ਦਾ ਜਿਹੜਾ ਜੀਵਨ ਪੱਧਰ ਆ ਉਹ ਉੱਚਾ ਹੋ ਸਕਦਾ।
Bureau report, Ludhiana live.